ਪੰਜਾਬ ਸਰਕਾਰ ਦੁਆਰਾ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਤੇ ਉਹਨਾਂ ਦੀਆਂ ਸੰਪਤੀਆਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਜਿਸ ਨੂੰ ਲੈ ਕੇ ਪੰਜਾਬ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਉਪਰਾਲੇ ਕਰ ਰਹੀ ਹੈ। ਉੱਥੇ ਹੀ ਜਿਲ੍ਹਾ ਸ਼ਹਿਰੀ ਮੁਖਤਸਰ ਸਾਹਿਬ ਦੇ ਵਿੱਚ ਅੱਜ ਪ੍ਰਸ਼ਾਸਨ ਦੇ ਵੱਲੋਂ ਜ਼ਿਲ੍ਹੇ ਦੇ ਪਿੰਡ ਚੋਰੜ ਦੇ ਵਿੱਚ ਪੰਚਾਇਤ ਜ਼ਗਾ ਤੇ ਉੱਪਰ ਨਸ਼ਾ ਤਸਕਰ ਵੱਲੋਂ ਬਣਾਈ ਗਈ ਸੰਮਤੀ ਨੂੰ ਠੈੜ ਟੀਰੀ ਕੀਤਾ ਗਿਆ। ਸਮੋਗੇ ਐਸਐਸਪੀ ਸ਼੍ਰੀ ਮੁਖਸਸ ਸਾਹਿਬ ਡਾਕਟਰ ਅਖੇ ਚੌਧਰੀ ਉਹਨਾਂ ਦੀ ਟੀਮ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਹੋਰ ਅਧਿਕਾਰੀ ਵੀ ਸਮੁੱਚਾ ਪਿੰਡ ਮੌਜੂਦ ਸੀ ਜਿਨ੍ਹਾਂ ਦੇ ਵੱਲੋਂ ਇਸ ਨਸ਼ਾ ਤਸਕਰ ਦੇ ਵੱਲੋਂ ਬਣਾਈ ਗਈ ਸੰਪਤੀ ਨੂੰ ਟੈ ਟੇੜੀ ਕੀਤੀ ਜਾਣ ਨੂੰ ਲੈ ਕੇ ਪਿੰਡ ਵਾਸੀਆਂ ਦੇ ਵੱਲੋਂ ਖੁਸ਼ੀ ਜਤਾਈ ਗਈ ਹੈ ਤੇ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਅ ਵਧੀਆ ਹੋਇਆ ਜੀ ਵੈਸੇ ਅੱਗੇ ਨਾਲੋਂ 90% ਫਰਕ ਪਿਆ ਗਿਆ ਕਿਉਂਕਿ ਇਹਨਾਂ ਡਰ ਦਾ ਮਾਹੌਲ ਬਣਿਆ ਹੋਇਆ ਪਹਿਲਾਂ ਵੀ ਐ ਹੁੰਦਾ ਸੀ ਇਹਨਾਂ ਨੂੰ ਵੀ ਚੱਲ ਕੋਈ ਨਾ ਜ਼ਮਾਨਤ ਤਾਂ ਮਿਲ ਹੀ ਜਾਂਦੀ ਆ ਜਦੋਂ ਦੀ ਸਾਡੀ ਪੰਚਾਇਤ ਬਣੀ ਜਦੋਂ ਦਾ ਅਸੀਂ ਜ਼ਮਾਨਤ ਦੇਣ ਤੋਂ ਇਨਕਾਰ ਕੀਤਾ ਕੁਝ ਤਾਂ ਨਸ਼ਾ ਤਸਕਰਾਂ ਨੂੰ ਉਦੋਂ ਵੀ ਡਰ ਦਾ ਮਾਹੌਲ ਬਣ ਗਿਆ ਸੀਗਾ ਜਦੋਂ ਉਹਨਾਂ ਨੂੰ ਜ਼ਮਾਨਤ ਮਿਲਣੀ ਬੰਦ ਹੋ ਗਈ ਸੀ ਤੇ ਅਸੀਂ ਕਹਿੰਦੇ ਆ ਵੀ ਜਿਵੇਂ ਪਹਿਲਾਂ ਕਰਟਾਏ ਸੀ ਚਲੋ ਹੁਣ ਜਿਹੜੇ ਹੋਰ ਹੈਗੇ ਰਹਿ ਗਏ ਉਹ ਵੀ ਡਰਦਾ ਮਹੌਲ ਉਹਨਾਂ ਨੂੰ ਬਣ ਜੂਗਾ ਨਾ ਆ ਕੇ ਤੇ ਨਸ਼ਾ ਵੇਚਣਗੇ ਪਰ ਸਾਡੇ ਪਿੰਡ ਚੋਂ ਜਿਵੇਂ ਪਹਿਲਾਂ ਬਾਹਰੋਂ ਪਿੰਡਾਂ ਤੋਂ ਲੋਕ ਆਉਂਦੇ ਸੀ ਨਸ਼ਾ ਲੈਣ ਵਾਸਤੇ ਹੁਣ ਸਾਡੇ ਪਿੰਡ ਚੋਂ ਖਤਮ ਹੋ ਗਿਆ ਨਸ਼ਾ ਤੇ ਹੁਣ ਇਥੋਂ ਪਹਾੜੀ ਬਾਹਰ ਜਾਣ ਪਰ ਸਾਡੇ ਪਿੰਡ ਚਲੇ ਜਾਓ। ਲੋਕਾਂ ਨੂੰ ਕੀਰੀਦਣਾ ਚਾਹੋਗੇ ਇਸ ਤਾਂ ਦੀਆਂ ਪਾਰਕੀਆਂ ਹੈ ਕਿ ਲਗਾਤਾਰ ਯਾਤਕ ਪਾਰ ਯੁੱਧ ਬਣਾਉਂਦੇ ਰਹੇ। ਮੈਂ ਕਹਿੰਦੀ ਲੋਕਾਂ ਨੂੰ ਬਾਧ ਚੜ ਕੇ ਸਰਕਾਰ ਦਾ ਸਹਿਯੋਗ ਦੇਣਾ ਚਾਹੀਦਾ ਹੈ। ਜੋ ਵੀ ਸੂਚਨਾ ਕਿਸੇ ਨੂੰ ਮਿਲਦੀ ਹੈ ਤਾਂ ਉਹ ਦੇਣੀ ਚਾਹੀਦੀ ਹੈ ਵੀ ਕਿਤੇ ਵੀ ਕੋਈ ਨਸ਼ਾ ਵੇਚਦਾ ਹੈ ਤਾਂ ਦੱਸਣਾ ਚਾਹੀਦਾ। ਨਸ਼ਾ ਵੇਚਣ ਵਾਲੇ ਦਾ ਦੱਸਣਾ ਚਾਹੀਦਾ। ਕਿਹੜਾ ਕੋੜਾ ਕਿੰਨਾ ਕੁ ਸ਼ਕਤੀ ਚਲਦੀ ਸਰ ਬਹੁਤ ਮਿਹਨਤ ਕਰੀ ਜਾਂਦੇ ਆ ਜੀ ਹੂੰ ਬਹੁਤ ਮਿਹਨਤ ਕਰੀ ਜਾਂਦੇ ਆ ਜੀ ਦੂਸਰੀ ਕਾਰਵਾਈ ਤੁਹਾਡੇ ਪਿੰਡ ਦੇ ਵਿੱਚ ਹੋਈ ਆ ਕਿਵੇਂ ਦੇਖਦੇ ਹੋ ਕਿਉਂਕਿ ਪਹਿਲਾਂ ਵੀ ਦੋ ਘਰ ਭਏ ਗਏ ਨਸ਼ਾ ਤਸਕਰਾਂ ਦੇ ਹਾਂ ਜੀ ਸਰ ਜਿਹੜੇ ਦੋਸ਼ੀ ਆ ਫਿਰ ਉਹਨਾਂ ਦੇ ਘਰ ਘਟਾਈ ਜਾਣਗੇ ਜੀ ਠੀਕ ਅੱਜ ਦਾ ਜੋ ਘਰਾਇਆ ਗਿਆ ਮਕਾਨ ਢਾਈ ਇਹੇ ਦੇਖਦੇ ਹੋ ਕਿੰਨੀ ਕੁ ਜ਼ਿਆਦਾ ਖੁਸ਼ੀ ਆ ਜੀ ਲੱਡੂ ਵੀ ਮੰਗ ਰਹੇ ਸਰ ਸਾਨੂੰ ਬੜੀਆ ਖੁਸ਼ੀ ਹੈਗਾ ਜੀ ਸਾਡੇ ਬੱਚਿਆਂ ਦਾ ਸੁਧਾਰ ਹੋਊਗਾ ਸਾਰੇ ਪਿੰਡ ਦਾ ਸੁਧਾਰ ਹੋਊਗਾ ਜੀ ਇਸ ਕਰਕੇ ਬਹੁਤ ਬੁਰਾ ਹਾਲ ਸੀਗਾ ਜੀ 50 60 ਮੁੰਡੇ ਸਾਡੇ ਮਰ ਗਏ ਜੀ ਚਿੱਟੇ ਨਾਲ ਹੁਣ ਕਿਸ ਤਰ੍ਹਾਂ ਦੇ ਹਾਲਾਤ ਹੁਣ ਠੀਕ ਆ ਜੀ ਫਰਕ ਹੈ ਹੁਣ ਫਰਕ ਆ ਜੀ ਬਹੁਤ ਜ਼ਿਆਦਾ ਫਰਕ ਆ ਹਾਂ ਜੀ ਸਰਕਾਰ ਤੇ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਅਸੀਂ ਕਰਦੇ ਆ ਜੀ ਪਿੰਡਾਂ 'ਚ ਕਾਰਵਾਈ ਹੋਈ ਹੈ ਯੁਧ ਨਸ਼ਿਆਂ ਦੇ ਵਿਰੁੱਧ ਪਹਿਲਾਂ ਵੀ ਹੋਈ ਸੀ ਉਹ ਦੁਬਾਰਾ ਤੋਂ ਅੱਜ ਫੇਰ ਹੋਈ ਹੈ ਸਾਡੇ ਪੰਜਾਬ ਸਰਕਾਰ ਨੇ ਜੋ ਕਦਮ ਚੁੱਕੇ ਕਈ ਵਾਰ ਵਧੀਆ ਹਾਂ ਸਾਡੇ ਪਹਿਲਾਂ ਵੀ 3 4 ਗੁੱਠੀਆਂ ਢਾਈ ਗਈਆਂ ਤੇ ਨਸ਼ੇ ਦਾ ਬਹੁਤ ਬੋਲ ਵਾਲਾ ਸੀ ਸਾਡੇ ਇੱਥੇ ਹੋਨ ਸਾਰੇ ਬਹੁਤ ਫਰਕ ਪੈ ਗਿਆ ਜੇ ਕਿਨਾਂ ਅਸੀਂ 80% ਸਾਰੇ ਫਰਕ ਪੈ ਗਿਆ ਜੀ ਹਾਂਜੀ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੀ ਜੋ ਕਾਰਵਾਈ ਆ ਪੀਲਾ ਪੰਜਾਬ ਨਸ਼ਾ ਤਸਕਰੀਆਂ ਦੇ ਘਰਾਂ ਦੇ ਉੱਪਰ ਚੱਲ ਰਿਹਾ ਅੱਜ ਥੋੜੇ ਤੇ ਡਿਊਟੀ ਕਾਰਵਾਈ ਹੈ ਪਿੰਡ ਦੇ ਵਿੱਚ ਲੱਤੂ ਵੀ ਬੰਡੇ ਗਏ ਸਾਡੇ ਤੇ ਬਹੁਤ ਵਧੀਆ ਪ੍ਰੋ ਹੈਗਾ ਜੀ ਸਿਸਟਮ ਸਾਰਾ ਚੱਲ ਜਾਂਦਾ ਹੁਣ ਸਾਰੇ 100% ਦੇ ਅੰਦਰ ਰਹੇਗਾ ਜੀ ਮਾੜਾ ਮੋਟਾ ਪਹਿਲਾਂ 100% 50% ਸੀਗੇ ਸਾਡੇ ਪੁਕਰ ਇਹ ਸਭ ਦੇਖ ਚੁੱਕਾ ਹੁਣ ਸਾਰੇ ਬਹੁਤ ਫਰਕ ਪੈ ਗਿਆ ਜੇ ਨਾ ਜਿਹੜਾ ਪ੍ਰਸ਼ਾਸਨ ਹੈ ਜਾਂ ਜਿਲ੍ਹਾ ਸੀਰ ਮੁਖਸਰ ਸਾਹਿਬ ਦਾ ਪ੍ਰਸ਼ਾਸਨ ਹੈ ਕਿੰਨੇ ਕਾ ਸ਼ਕਤੀ ਕਰੀ ਖੜਾ ਐਸਾ ਤੁਹਾਡੇ ਪਿੰਡ ਦੇ ਵਿੱਚ ਬਹੁਤ ਬਹੁਤ ਸ਼ਕਤੀ ਹੈਗੀ ਸਾਡੇ ਇੱਥੇ ਸਦਰ ਠਾਣਾ ਜੀ ਮਲੋਟ ਜੀ ਸਾਡੇ ਪਿੰਡ ਦੇ ਵਿੱਚ ਬਹੁਤ ਨਸ਼ਾ ਵਿਕਦਾ ਜੇ ਪਹਿਲਾਂ ਹੁਣ ਜਿਵੇਂ ਨਪਸੀਪਸਨ ਸਾਡੇ ਕੰਟਰੋਲ ਆ ਜੀ ਕਿੰਨਾ ਕ ਸਰਕਾਰ ਦਾ ਕਿਵੇਂ ਦੇਖਦੇ ਹੋ ਸਰਕਾਰ ਦੇ ਦੋਨੇ ਸਰਕਾਰ ਵੀ ਹੈ ਪੁਲਿਸ ਵੀ ਹੈ ਕਿੰਨੇ ਕ ਕਾਰਵਾਈਆਂ ਦੇ ਦੋ ਕਿਵੇਂ ਧੰਨਵਾਦ ਕਰੋਂਗੇ ਬਹੁਤ ਧੰਨਵਾਦ ਕਰਦੇ ਆਂ ਪੰਜਾਬ ਸਰਕਾਰ ਦਾ ਉਹ ਪ੍ਰਸ਼ਾਸਨ ਦੇ ਬਹੁਤ ਨਵਾਂ ਕਰਦੇ ਡਿਸਟ੍ਰਿਕਟ ਮੁਕਸਰ ਦੇ ਅੱਜ ਮਲੋਟ ਸਬਡਿਵੀਜ਼ਨ ਤੇ ਪਿੰਡ ਚੋਹੜਾ ਹੈਗਾ ਸਦਰ ਮਲੋਟ ਠਾਣੇ ਦੇ ਏਰੀਆ ਦੇ ਪੈਂਦਾ ਹੈਗਾ ਇੱਥੇ ਜੋ ਅੱਜ ਡਿਮੋਲਿਸ਼ਨ ਐਕਸਰਸਾਈਜ਼ ਜੋ ਐਗਜ਼ੀਕਿਊਟ ਕੀਤੀ ਜਾ ਰਹੀ ਹੈਗੀ ਇਹ ਵੀਡੀਪੀ ਆਫਿਸ ਤੇ ਪ੍ਰੋਪਰ ਇਸਟੇਪ ਪੁਲਿਸ ਨੂੰ ਰਿਕੁਐਸਿਸ਼ਨ ਆਈ ਸੀਗੀ ਤੇ ਇਸ ਤੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਸਿਚੁਏਸ਼ਨ ਨੇ ਪਿੰਡ ਤੇ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਪ੍ਰੋਪਰ ਸਿਕਿਉਰਿਟੀ ਡਿਪਲੋਇਮੈਂਟ ਕੀਤੀ ਗਈ ਹੈਗੀ ਇਹ ਆਫੀਸਰ ਤੁਸੀਂ ਦੇਖ ਰਹੇ ਹੋ ਮਲੋਟ ਸਬਡਿਵੀਜ਼ਨ ਦੇ ਇੱਥੇ ਔਕੇ ਤੇ ਹੈਗੇ ਆ ਤੇ ਸਿਵਲ ਪ੍ਰਸ਼ਾਸਨ ਦੇ ਵੀ ਆਫੀਸਰ ਹੈਗੇ ਤੇ ਇਹ ਜੋ ਇਲੀਗਲ ਸਟਰਕਚਰ ਤੁਸੀਂ ਦੇਖ ਰਹੇ ਹੋ ਬਣਿਆ ਹੋਇਆਗਾ ਦੋ ਤਿੰਨ ਮੰਜ਼ਲੀ ਸਟਰਕਚਰ ਬਣਿਆ ਹੈਗਾ ਉਹਨਾਂ ਤੇ ਮਲਟੀਪਲ ਅਫੇਅਰ ਐਨਡੀਪੀਐਸ ਐਕਟ ਤੇ ਆਲਰੇਡੀ ਰਜਿਸਟਰਡ ਹੈਗੀ ਹੈ ਤੇ ਇਸ ਤੇ ਐਗਜ਼ੈਂਪਲਰੀ ਤੇ ਡੈਟਰੈਂਟਕਸ਼ਨ ਦਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਵੀ ਪ੍ਰੋਸੀਡ ਆਫ ਸੇਲ ਆਫ ਡਰੱਗਸ ਤੇ ਇਸ ਤਰ੍ਹਾਂ ਦੀ ਇਲੀਗਲ ਤਰੀਕੇ ਤੇ ਕੋਈ ਸਟਰਕਚਰ ਬਣਾਏਗਾ ਤਾਂ ਉਸ ਤੇ ਡੈਟਰੈਂਟਕਸ਼ਨ ਹੋਏਗਾ ਪਿੱਛੇ ਵੀ ਤੁਸੀਂ ਦੇਖਿਆ ਹੋਵੇਗਾ ਕਿ ਜੋ ਵੀ ਇਲੀਗਲ ਕੋਈ ਕੰਸਟਰਕਸ਼ਨ ਕਿਸੇ ਨੇ ਡਰੱਗ ਪੈਡਲਰ ਨੇ ਸਪਲਾਈਰ ਨੇ ਕੀਤੀ ਹੋਈ ਸੀ ਉਸ ਤੇ ਐਕਸ਼ਨ ਸਿਵਲ ਪ੍ਰਸ਼ਾਸਨ ਦੇ ਪ੍ਰੋਪਰਲੀ ਉਸ ਨੂੰ ਆਰਡਰਸ ਨੂੰ ਐਗਜ਼ੀਕਿਊਟ ਕਰਾਇਆ ਗਿਆ ਹੈ ਪੁਲਿਸ ਵੱਲੋਂ ਇਸ ਤੇ ਲੋਕਾਂ ਦਾ ਵੀ ਲਾਅ ਐਂਡ ਆਰਡਰ ਫਰੰਟ ਤੇ ਤੇ ਇੱਕ ਪਬਲਿਕ ਪਰਸੈਪਸ਼ਨ ਤੇ ਕਾਫੀ ਚੰਗਾ ਇੰਪੈਕਟ ਰਹਾ ਹੈਗਾ ਤੁਸੀਂ ਦੇਖ ਰਹੇ ਹੋ ਪਿੰਡ ਜੋਹੜ ਦੇ ਲੋਕਾਂ ਤੇ ਜੋ ਹੈਗਾ ਪਿਛਲੇ 2 ਮਹੀਨੇ ਪਹਿਲਾਂ ਵੀ ਜਦ ਐਕਸਰਸਾਈਜ਼ ਕੀਤੀ ਗਈ ਸੀ ਤਾਂ ਲੋਕਾਂ ਨੇ ਕਾਫੀ ਅਪਰੀਸ਼ੀਏਟ ਕੀਤਾ ਤੇ ਪਿੰਡ 'ਚ ਮਾਹੌਲ ਇਸ ਚ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕਿ ਇੱਕ ਵਾਰ ਐਕਸ਼ਨ ਹੁੰਦਾ ਤਾਂ ਬਾਕੀ ਜੋ ਡਰਗ ਕ੍ਰਾਈਮ 'ਚ ਕੋ ਇਨਵੋਲਡ ਹੁੰਦੇ ਹੈਗੇ ਤਾਂ ਉਹਨਾਂ ਨੂੰ ਬੜਾ ਡੈਟਰੈਂਸ ਰਹਿੰਦੀ ਹੈ ਇਸ ਪਰ ਕਿੰਨੇ ਪਰਚੇਸ ਜਿਹੜੇ ਮਕਾਨ ਮਾਲਕ ਨੇ ਉਹਨਾਂ ਦੇ ਉੱਪਰ ਦਰਜ ਨਹੀਂ ਔਰ ਕਸਤਾ ਨਹੀਂ ਹੁੰਦਾ ਕਰਦੇ ਇਹਨਾਂ ਤੇ ਮਲਟੀਪਲ ਐਫ ਆਰ ਐਸ ਐਨ ਡ ਇੱਕ ਮੈਟਰ 'ਚ ਤਾਂ ਸਜ਼ਾ ਵੀ ਹੋਈ ਹੋਈ ਹੈਗੀ ਤੇ ਬਾਕੀ ਜੋ ਇਹਨਾਂ ਦੇ ਸਭ ਤੋਂ ਅੱਠ ਪਰਚੇ ਰਜਿਸਟਰ ਅਲਰੇਡੀ ਹੈਗੇ ਪਬਲਿਕ ਦਾ ਰਿਸਪੌਂਸ ਕਿਸ ਤਰ੍ਹਾਂ ਮਿਲ ਰਿਹਾ ਪਿੰਡ ਵਾਸੀਆਂ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਕਾਰਵਾਈ ਦੋ ਤਿੰਨ ਗਲੀਆਂ ਛੱਡ ਕੇ ਹੋਈ ਹੈ ਤੁਸੀਂ ਦੇਖ ਰਹੇ ਹੋ ਪਰ ਸਰਪੰਚ ਸਾਹਿਬ ਤੇ ਤੁਸੀਂ ਪੁੱਛ ਸਕਦੇ ਹੋ ਤੇ ਹੋਰ ਪਿੰਡ ਦੇ ਬੰਦੇ ਇੱਥੇ ਹਾਜ਼ਰ ਹੀ ਰਹਿ ਗਏ ਇਹ ਚੰਗਾ ਪਬਲਿਕ ਦਾ ਰਿਸਪੌਂਸ ਰਹੇਗਾ ਪਿੰਡ ਲੈਵਲ ਤੇ ਉਸ ਦੀ ਐਕਸ਼ਨ ਤੇ ਲੋਕਾਂ 'ਚ ਚੰਗਾ ਮੈਸੇਜ ਹੋਇਆ ਹੈ ਤਾਂ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੁੰਗਾ ਕਿ ਕਿਉਂਕਿ ਬਹੁਤ ਸਾਰੇ ਪਬਲਿਕ ਸਾਹਮਣੇ ਆਉਣ ਤੋਂ ਡਰਦੀ ਹੈ ਪਰ ਲੇਕਿਨ ਸੂਚਨਾ ਤੋਂ ਦੇਣਾ ਚਾਹੀ ਈ ਮੈਂ ਤੁਹਾਡੇ ਮਾਧਿਅਮ ਤੇ ਪਬਲਿਕ ਨੂੰ ਲੋਕਾਂ ਨੂੰ ਇਹੀ ਅਪੀਲ ਬੇਨਤੀ ਕਰਨਾ ਚਾਹਾਂਗਾ ਕਿ ਕੋਈ ਵੀ ਡਰਗ ਫਰੰਟ ਤੇ ਉਹਨਾਂ ਨੂੰ ਇਨਪੁਟ ਮਿਲ ਹੁੰਦੀ ਹੈ ਕੋਈ ਵੀ ਫੀਡਬੈਕ ਉਹ ਦੇਣਾ ਚਾਹੁੰਦੇ ਹੈ ਬੇਝਿਜਕ ਬੇਝਿਜਕ ਦੱਸ ਸਕਦੇ ਹੈਗੇ ਤੇ ਉਸ ਚ ਵੈਰੀਫਾਈ ਕਰਕੇ ਤੁਰੰਤ ਕਾਰਵਾਈ ਵੀ ਹੁੰਦੀ ਹੈ ਵੀ ਆਰ ਫੁੱਲੀ ਕਮਿਟਿਡ ਫੋਰ ਐਗਜ਼ੈਂਪਲ ਰੀਐਕਸ਼ਨ ਅਗੇਂਸਟ ਡਰਗ ਸਮਗਲਰਸ অর ਪੈਡਲਰਸ ਤੋਂ ਪਿਛਲੇ ਲਗਭਗ 6 ਮਹੀਨੇ ਹੋ ਗਏ ਹੈਗੇ ਜੋ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਤੇ ਹਰ ਫਰੰਟ ਤੇ ਕੰਮ ਹੋ ਰਿਹਾ ਹੈਗਾ ਚਾਹੇ ਉਹ ਐਨਫੋਰਸਮੈਂਟ ਦੀ ਗੱਲ ਹੋਏ 750 ਦੇ ਕਰੀਬ ਅਰੈਸਟ ਕੀਤੀਆਂ ਗਈਆਂ ਉਸ ਤੇ ਚੰਗਾ ਇਮਪੈਕਟ ਇੱਕ ਐਨਫੋਰਸਮੈਂਟ ਤੇ ਅਰੇਸਟਾਂ ਦੇ ਪੈਂਦਾ ਹੈਗਾ ਸਿਮਿਲਰਲੀ ਜੋ ਡੀ ਐਡਿਕਸ਼ਨ ਤੇ ਆਊਟ ਸੈਂਟਰਸ ਤੇ ਵੀ ਕਾਫੀ ਫੋਕਸ ਅਸੀਂ ਕਰ ਰਹੇ ਹੈਗੇ ਜਿੱਥੇ ਕਿਸੇ ਐਡਿਕਟ ਨੂੰ ਕੰਜ਼ਿਊਮਰ ਨੂੰ ਇਸ ਤਰ੍ਹਾਂ ਤੇ ਲੱਗਦਾ ਹੈਗਾ ਕਿ ਉਹ ਨਸ਼ੇ ਦੀ ਗ੍ਰਿਫਤ ਤੋਂ ਬਾਹਰ ਆਣਾ ਚਾਹੁੰਦਾ ਹੈਗਾ ਤਾਂ ਪਬਲਿਕ ਦਾ ਉਸ ਤੇ ਚੰਗਾ ਸਪੋਰਟ ਤੇ ਕੋਆਪਰੇਸ਼ਨ ਹੈ ਇਵਨ ਜੋ ਸਿਵਲ ਡਿਪਾਰਟਮੈਂਟ ਹੈ ਕੋਈ ਹੈਲਥ ਡਿਪਾਰਟਮੈਂਟ ਦੇ ਵੱਲੋਂ ਕੁਝ ਹੋਉਂਦੀ ਹੈ ਉਸ ਤੇ ਲੋਕਾਂ ਦੀ ਹੈਂਡਹੋਲਡਿੰਗ ਵੀ ਕਰਾਈ ਜਾ ਰਹੀ ਹੈ ਤੇ ਪੁਲਿਸ ਵੱਲੋਂ ਇਸ ਤੇ ਪ੍ਰੋਐਕਟਿਵ ਐਫਰਟਸ ਐਨਫੋਰਸਮੈਂਟ ਦੇ ਇਹ ਫਿਰ ਵੀ ਕੋਈ ਪਬਲਿਕ ਦੇ ਵੱਲੋਂ ਕੋਈ ਨਿਆ ਕੋਈ ਪੈਟਰਨ ਨਵੇਂ ਪਿੰਡ 'ਚ ਕੋਈ ਬਾਹਰ ਦੇ ਬੰਦੇ ਆਂਦੇ ਕੋਈ ਨਸ਼ੇ ਦੇ ਕੋਈ ਇਨਵੋਲਡ ਹੁੰਦੇ ਤੋਂ ਆਈ ਅਪਰੀਸ਼ੀਏਟ ਕਿ ਜੋ ਪਬਲਿਕ ਫੀਡਬੈਕ ਦਿੰਦੀ ਹੈ ਉਸਤੇ ਅਸੀਂ ਫੈਕਟਰ ਇਨ ਕਰਦੇ ਆਂ ਵੈਰੀਫਾਈ ਵੀ ਕਰਦੇ ਆਂ ਤੇ ਫਿਰ ਉਸ 'ਤੇ ਅੱਗੇ ਐਕਸ਼ਨ ਵੀ ਹੁੰਦਾ ਹੈ